ਕਿ ਜਿਨ੍ਹਾਂ ਨੂੰ ਮਾਲਕ ਨੇ ਆਪਣੇ ਲੜ ਨਾਲ ਲਾ ਲਿਆ, ਉਹ ਦਰਵੇਸ਼ ਨੇ, ਉਹਨਾਂ ਦਾ ਆਉਣਾ ਸਫਲ। ਜਿਸ ਮਾਂ ਦੀ ਕੁੱਖ ਵਿੱਚੋਂ ਉਹ ਵਜੂਦ, ਉਹ ਸਰੀਰ ਨਿੰਮਿਆ, ਉਤਪੰਨ ਹੋਇਆ, ਪੈਦਾ ਹੋਇਆ, ਉਸ ਮਾਂ ਦੇ ਚਰਨਾਂ ਵਿੱਚ ਵੀ ਨਮਸਕਾਰ। ਜਦੋਂ ਦਰਵੇਸ਼ ਸ਼ਬਦ ਕੰਨਾਂ 'ਚ ਪਿਆ, ਉਸ ਵਕਤ ਮਨ 'ਚ ਉਹ ਖਿਆਲ ਜੋ ਸੁਣਾਏ ਜਾ ਰਹੇ ਸਨ ਵਿਚਾਰ, ਕਿ ਬਾਬਾ ਜੀ ਦੀ ਸਮ ਦ੍ਰਿਸ਼ਟੀ ਤੇ ਬਾਬਾ ਜੀ ਦੀ ਸਮਵਰਤੀ ਵਾਲੀ ਬਿਰਤੀ, ਇੱਕ ਸਮਾਨ ਸਭ ਨੂੰ ਦੇਖਣਾ ਤੇ ਇੱਕ ਸਮਾਨ ਸਾਰਿਆਂ ਦੇ ਨਾਲ ਵਰਤਨ ਵਿਵਹਾਰ ਕਰਨਾ, ਪਾਪੀਆਂ ਦੇ ਵੀ ਪਰਦੇ ਢੱਕ ਲੈਣੇ, ਕੁਕਰਮੀਆਂ ਦੇ ਵੀ ਪਰਦੇ ਢੱਕ ਲੈਣੇ, ਚੋਰੀ ਕਰਨ ਵਾਲਿਆਂ ਦੇ ਵੀ ਪਰਦੇ ਢੱਕ ਲੈਣੇ। ਦਰਅਸਲ ਅਸੀਂ ਰੋਜ਼ ਅਰਦਾਸ ਵਿੱਚ ਉਹਨਾਂ ਦੀ ਕਮਾਈ ਦਾ ਧਿਆਨ ਧਰਨੇ ਆ ਜਿਹੜੇ ਦੇਖ ਕੇ ਆਪਣੀ ਜ਼ਿੰਦਗੀ ਵਿੱਚ ਅਣਡਿੱਠ ਕਰ ਦਿੰਦੇ। ਦੇਖਣਾ ਤੇ ਉਸ ਨੂੰ ਅਣਡਿੱਠ ਕਰ ਦੇਣਾ। ਪਰ ਉਂਝ ਸਮਾਜ ਦਾ ਇੱਕ ਸੁਭਾਅ ਹੈ ਕਿ ਇਹ ਚੰਗੇ ਗੁਣਾਂ ਨੂੰ ਦੇਖ ਕੇ ਅਣਡਿੱਠ ਕਰਦਾ ਹੈ ਤੇ ਔਗਣਾਂ ਨੂੰ ਦੇਖ ਕੇ ਚੁਰਸਤੇ ਵਿੱਚ ਖਲੋ ਕੇ ਭੰਡਣਾ ਸ਼ੁਰੂ ਕਰ ਦਿੰਦਾ। ਗੁਣ ਅਣਡਿੱਠ ਕਰਦਾ ਹੈ ਤੇ ਔਗਣ ਇਹ ਚੁਰਸਤੇ ਵਿੱਚ ਲੈ ਜਾਂਦਾ ਹੈ। ਦਰਵੇਸ਼ ਦੀ ਜ਼ਿੰਦਗੀ ਉਹ ਹੈ ਕਿ ਸਾਰਾ ਜੀਵਨ ਸਮਰਪਿਤ ਕਰਦਾ ਹੈ। ਜੇ ਕੋਈ ਉਹਦੇ ਕੋਲ ਆ ਕੇ ਚਾਰ ਸ਼ਬਦ ਸਿਫਤ ਦੇ ਕਹੇ, ਉਹਦੇ ਲਈ ਵੀ ਅੰਦਰ ਉਹ, ਤੇ ਜੇ ਕੋਈ ਵਿਰੋਧ ਕਰਕੇ ਕਬੋਲ ਬੋਲਦਾ ਹੈ ਤੇ ਉਹਦੇ ਵਾਸਤੇ ਵੀ ਸ਼ਬਦ ਉਹ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸਿਰਫ ਇੱਕ ਦੋ ਬਚਨ ਔਰ ਭਾਈ ਸਾਹਿਬ ਦੀ ਰਚਨਾ ਵਿੱਚੋਂ ਕਹਿ ਕੇ ਸੰਕੋਚਾਂਗਾ ਆਪਣੇ ਇਸ ਵਿਚਾਰ ਨੂੰ। ਬਾਬਾ ਫਰੀਦ ਸਾਹਿਬ ਕਹਿ ਰਹੇ ਨੇ ਉਹ ਦਰਵੇਸ਼ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਰਵੇਸ਼ ਕੌਣ? ਦਰਵੇਸ਼ ਦੇ ਅੱਖਰੀ ਅਰਥ ਕਰਾਂਗੇ ਦਰ ਤੇ ਡਿੱਗਾ ਹੋਇਆ, ਦਰਵਾਜ਼ੇ ਤੇ ਲਟਕਿਆ ਹੋਇਆ। ਪਰ ਗੁਰਬਾਣੀ ਦੀ ਇੱਕ ਤੁਕ ਨੇ ਦਰਵੇਸ਼ ਦੀ ਪਰਿਭਾਸ਼ਾ ਦਿੱਤੀ ਕਿ ਦਰਵੇਸ਼ ਉਹ ਹੈ ਜਿਹੜਾ ਆਪਣੇ ਦਿਲ ਦਾ ਪਹਿਰਾ ਦੇਣ ਲੱਗ ਪੈਂਦਾ ਹੈ। ਜਿਹੜਾ ਆਪਣੇ ਦਿਲ ਦਾ ਪਹਿਰਾ ਦਿੰਦਾ ਹੈ, ਆਪਣੇ ਦਿਲ ਉੱਤੇ ਖਲੋ ਕੇ ਆਪਣੇ ਅੰਦਰ ਦੇ ਪਹਿਰੇ ਤੇ ਅੰਦਰ ਵਿਸ਼ੇ ਵਾਸ਼ਨਾਵਾਂ ਵਕਾਰ ਨਹੀਂ ਜਾਣ ਦਿੰਦਾ। ਤੇ ਸਾਹਿਬ ਨੇ ਬਚਨ ਕਹਿ, ਦਿਲ ਦਰਵਾਨੀ ਜੋ ਕਰੈ ਦਰਵੇਸ਼ੀ ਦਿਲ ਰਾਸ, ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਜੋ ਦਿਲ ਦੀ ਦਰਵਾਨੀ, ਦਿਲ ਦੀ ਪਹਿਰੇਦਾਰੀ ਕਰਦਾ ਹੈ। ਨਹੀਂ ਤੇ ਆਮ ਤੌਰ ਤੇ ਇਹ ਮਨ, ਇਹ ਇੰਦਰੇ ਲੋਕਾਂ ਦੇ ਘਰਾਂ ਦੀ ਪਹਿਰੇਦਾਰੀ ਤਾਂ ਬਹੁਤ ਕਰਨਗੇ, ਪਰ ਆਪਣੇ ਅੰਦਰ ਦੀ ਪਹਿਰੇਦਾਰੀ ਕੇਵਲ ਦਰਵੇਸ਼ ਹੀ ਕਰਦਾ ਹੈ। ਦੂਸਰਾ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਬਾਬਾ ਫਰੀਦ ਸਾਹਿਬ ਦੀ ਹੈ। ਦਰਵੇਸ਼ ਤੇ ਦਰਖਤ, ਦਰਵੇਸ਼ ਤੇ ਰੁੱਖ, ਉਹਨਾਂ ਨੂੰ ਇੱਕ ਬਰਾਬਰ ਤੁਲਨਾ ਦਿੰਦਿਆਂ ਬਚਨ ਕੀਤਾ ਕਿ ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂ। ਜਿਵੇਂ ਇੱਕ ਰੁੱਖ ਜੇਰਾ ਰੱਖਦਾ ਹੈ, ਉਹ ਸਭ ਕੁਝ ਜਰ ਜਾਂਦਾ ਹੈ, ਤੇ ਦਰਵੇਸ਼ ਦੀ ਜ਼ਿੰਦਗੀ ਤਾਂ ਇੱਕ ਰੁੱਖ ਦੀ ਤਰ੍ਹਾਂ ਹੈ। ਇਸ ਪਵਿੱਤਰ ਸ਼ਲੋਕ ਦੀ ਵਿਆਖਿਆ ਭਾਈ ਗੁਰਦਾਸ ਸਾਹਿਬ ਨੇ ਆਪਣੀ ਇੱਕ ਪੌੜੀ ਵਿੱਚ ਕੀਤੀ। ਉਹਨਾਂ ਦਾ ਬਚਨ ਹੈ ਕਿ ਰੁੱਖ ਜ਼ਮੀਨ ਤੋਂ ਬਾਹਰ ਨਿਕਲਦਾ ਹੈ, ਉਹਦੇ ਪੈਦਾ ਹੋਣ ਦਾ ਪਹਿਲਾ ਲੱਛਣ ਇਹ ਕਿ ਉਹ ਅੰਕੁਰ ਜਦੋਂ ਫਟਦਾ ਹੈ ਤੇ ਉਸ ਦਾਣੇ ਨੂੰ, ਉਸ ਬੀਜ ਦੇ ਬਾਹਰਲੀ ਵਜੂਦ ਨੂੰ ਤਿਆਗ ਦਿੰਦਾ ਹੈ, ਤੇ ਰੁੱਖ ਜਿਉਂ-ਜਿਉਂ ਵਿਕਾਸ ਕਰਦਾ ਹੈ, ਉਹ ਆਪਣੇ ਜਨਮ ਤੋਂ, ਆਪਣੀ ਆਰੰਭਤਾ ਤੋਂ ਸਭ ਕੁਝ ਸਹਿਣਾ ਸ਼ੁਰੂ ਕਰ ਦਿੰਦਾ ਹੈ। ਰੁੱਖ ਪੈਦਾ ਹੁੰਦਾ ਹੈ ਤੇ ਲੂ ਚੱਲੇ ਉਹਨੂੰ ਵੀ ਜਰ ਲੈਂਦਾ ਹੈ, ਜੇ ਠੰਡੀ ਹਵਾ ਚੱਲੇ ਉਹਨੂੰ ਵੀ ਜਰ ਲੈਂਦਾ ਹੈ, ਜੇ ਮੋਹਲੇ ਧਾਰ ਬਰਸਾਤ ਹੋਵੇ ਤੇ ਰੁੱਖ ਉਹਨੂੰ ਵੀ ਤਨ ਤੇ ਹੰਢਾ ਲੈਂਦਾ ਹੈ, ਤੇ ਜੇ ਕਿਤੇ ਗੜੇ ਬਰਫ਼ ਪੈਂਦੀ ਹੋਵੇ ਉਸ ਨੂੰ ਵੀ ਆਪਣੇ ਤਨ ਉੱਤੇ, ਆਪਣੇ ਵਜੂਦ ਉੱਤੇ ਹੰਢਾ ਲੈਂਦਾ ਹੈ। ਰੁੱਖ ਤਾਂ ਸ਼ੁਰੂ ਤੋਂ ਧੁੱਪ, ਗਰਮੀ, ਸਰਦੀ, ਬਰਸਾਤ, ਲੂ ਤੇ ਠੰਡੀਆਂ ਹਵਾਵਾਂ ਨੂੰ ਜਰਦਾ ਹੈ। ਤੇ ਜਦੋਂ ਉਹਦਾ ਵਿਕਾਸ ਹੁੰਦਾ ਹੈ, ਪੱਤਿਆਂ ਦੀ ਛਾਂ ਬਣੀ, ਟਾਹਣੀਆਂ ਨੂੰ ਫਲ ਲੱਗੇ, ਲੰਘਣ ਵਾਲੇ ਲੋਕ ਸ਼ਾਇਦ ਉਹਦੇ ਅੰਦਰ ਦੇ ਜੀਵਨ ਨੂੰ ਇੰਨਾ ਨਹੀਂ ਜਾਣਦੇ। ਕਿਸੇ ਨੇ ਕਿਹਾ ਰੁੱਖ ਦੇ ਪੱਤੇ ਬੜੇ ਸੰਘਣੇ ਨੇ, ਇਸ ਨੇ ਧੁੱਪ ਤੋਂ ਸਾਨੂੰ ਬਚਾਉਣਾ ਹੈ। ਧੁੱਪ ਦੇ ਸੜਦੇ ਹੋਏ ਲੋਕ ਜਦੋਂ ਰੁੱਖ ਦੀ ਛਾਂ ਥੱਲੇ ਆਏ, ਉਹਨੇ ਆਪਣੇ ਪੱਤਿਆਂ ਤੇ ਧੁੱਪ ਨੂੰ ਜਰ ਲਿਆ, ਪਰ ਜਿਹੜੇ ਸ਼ਰਨ ਵਿੱਚ ਆ ਗਏ ਉਹਨਾਂ ਨੂੰ ਤਪਸ਼ ਤੋਂ, ਤਪਦੀਆਂ ਕਿਰਨਾਂ ਤੋਂ ਬਚਾ ਦਿੱਤਾ। ਦਰਵੇਸ਼ ਦਾ ਸੁਭਾਅ ਹੈ, ਰੁੱਖ ਪੱਤਿਆਂ ਤੇ ਤਪਸ਼ ਸਰ ਜਰਦਾ ਹੈ, ਪਰ ਕੋਲ ਆਇਆਂ ਨੂੰ ਉਹ ਧੁੱਪ ਨਹੀਂ ਲੱਗਣ ਦਿੰਦਾ। ਫਿਰ ਬੰਦਾ ਕੀ ਕਰਦਾ ਹੈ, ਕਈ ਵਾਰੀ ਜਦੋਂ ਕੋਈ ਸੁੱਖ ਦਿੰਦਾ ਹੈ, ਦਰਵੇਸ਼ ਕੋਲੋਂ ਕੁਛ ਮਿਲਦਾ ਹੈ, ਸ਼ਾਇਦ ਉਹਦੀ ਬਿਰਤੀ ਉਹਦੇ ਪ੍ਰਤੀ ਓਨੀ ਭਾਵਨਾ ਵਾਲੀ ਨਾ ਰਹੇ ਕਿ ਦਰਵੇਸ਼ ਤੇ ਰੁੱਖ ਜਦੋਂ ਥੱਲੇ ਛਾਂ ਦੇ ਬੈਠਾ ਹੈ ਰੁੱਖ ਦੀ, ਤੇ ਫਲ ਦੇਖਿਆ, ਫਲ ਪੱਕਾ, ਤੇ ਬੈਠੇ ਹੋਏ ਨੇ ਆਪਣੇ ਹੱਥ 'ਚ ਪੱਥਰ ਪਕੜਿਆ, ਪੂਰੇ ਜ਼ੋਰ ਨਾਲ ਉਸ ਰੁੱਖ ਨੂੰ ਪੱਥਰ ਮਾਰਿਆ, ਤੇ ਰੁੱਖ ਨੇ ਕੀ ਕੀਤਾ ਕਿ ਉਸ ਦਰਵੇਸ਼ ਨੂੰ, ਉਸ ਰੁੱਖ ਨੇ ਦਰਵੇਸ਼ ਬਣ ਕੇ ਜਿਹਨੇ ਪੱਥਰ ਮਾਰਿਆ ਉਹਦੇ ਬਦਲੇ ਉਹਨੂੰ ਮਿੱਠੇ ਫਲ ਦੇ ਦਿੱਤੇ। ਤੇ ਕੱਲਾ ਬੰਦਾ ਛਾਂ ਲੈ ਕੇ ਫਲ ਲੈ ਕੇ ਹੀ ਨਹੀਂ ਕਿ ਜਦੋਂ ਉਹਨੇ ਰੁੱਖ ਦਾ ਪੋਰੀ ਤਣਾ ਦੇਖਿਆ ਤੇ ਮਨ ਚ ਆਇਆ ਇਹਨੂੰ ਕੱਟ ਕੇ ਆਪਣੇ ਘਰ ਕਿਉਂ ਨਾ ਲੈ ਜਾਵਾਂ। ਰੁੱਖ ਛਾਂ ਦਿੰਦਾ ਹੈ, ਰੁੱਖ ਫਲ ਦਿੰਦਾ ਹੈ, ਵੱਢਣ ਕੋਈ ਆ ਜਾਏ ਤੇ ਰੁੱਖ ਉਹਦੇ ਤੇ ਵੀ ਦੋਸ਼, ਕੋਈ ਗਿਲਾ, ਉਹ ਕੋਈ ਉਲਾਮਾ ਨਹੀਂ ਦਿੰਦਾ। ਤੇ ਵੱਢੇ ਹੋਏ ਰੁੱਖ, ਕੱਟੇ ਹੋਏ ਰੁੱਖ ਕਿ ਜਦੋਂ ਉਹ ਕਿਤੇ ਲੋੜ ਪੈ ਜਾਏ ਦਰਿਆ ਪਾਰ ਕਰਨ ਦੀ, ਉਹ ਬੇੜੀ ਬਣ ਕੇ, ਕਸ਼ਤੀ ਬਣ ਕੇ ਡੁੱਬਦਿਆਂ ਹੋਇਆਂ ਨੂੰ ਵੀ ਪਾਰ ਲਾ ਦਿੰਦਾ ਹੈ। ਭਾਈ ਗੁਰਦਾਸ ਸਾਹਿਬ ਦੀ ਰਚਨਾ 'ਚ ਪੌੜੀ ਹੈ ਉਹਨਾਂ ਦੇ ਪਵਿੱਤਰ ਬਚਨ ਕਿ ਦਰਵੇਸ਼ ਕੌਣ ਹੈ। ਉਹ ਲਿਖਦੇ ਨੇ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ। ਉੱਥੇ ਉਹਨਾਂ ਨੇ ਸ਼ਬਦ ਲਿਖੇ ਨੇ, ਸ਼ਾਮ ਘਣੀ ਬੈਸੁਖ ਮਨ ਪਰਚਾਇਆ, ਫਲ ਦੇ ਲਾਹਿਨ ਵੱਟ, ਫਲ ਦੇ ਲਾਹਿਨ ਭੁੱਖ ਵੱਟ ਵਗਾਇਆ। ਤੇ ਅੱਗੇ ਕਹਿੰਦੇ ਨੇ, ਵੱਢਣ ਆਏ ਮਨੁੱਖ ਆਪ ਤਿਛਾਇਆ, ਵਿਰਲੇ ਹੀ ਸਨਮੁਖ ਭਾਣਾ ਭਾਇਆ। ਕੋਈ ਟਾਵਾਂ ਟਾਵਾਂ ਕਿ ਜਿਹੜਾ ਰੁੱਖ ਦਰਵੇਸ਼ ਦੀ ਤਰ੍ਹਾਂ ਤੇ ਦਰਵੇਸ਼ ਰੁੱਖ ਦੀ ਤਰ੍ਹਾਂ ਲੋਕਾਂ ਦਾ ਭਲਾ ਕਰਦਾ ਹੈ, ਆਪਣੇ ਤਨ ਦੇ ਉੱਤੇ ਉਹ ਸਭ ਕੁਝ ਜਰ ਜਾਂਦਾ ਹੈ। ਸੰਤ ਬਾਬਾ ਸੰਤੋਖ ਸਿੰਘ ਜੀ, ਉਹਨਾਂ ਦੇ ਮੁਤਲਕ ਜਿਨ੍ਹਾਂ ਗੁਰਮੁਖਾਂ ਨੇ ਅਤ ਨੇੜੇ ਹੋ ਕੇ ਸੰਗਤ ਮਾਣੀ, ਉਹਨਾਂ ਤੋਂ ਆਪ ਜੀ ਨੇ ਜੀਵਨ ਸੰਬੰਧੀ ਸੁਣਿਆ। ਮੈਂ ਅੰਤ ਸਿਰਫ ਇੱਕੋ ਬੇਨਤੀ ਕਰਾਂਗਾ ਕਿ ਦੇਖੋ, ਆਪ ਸਾਰੇ ਭਾਵਨਾ ਵਾਲੇ ਬੈਠੇ ਹੋ, ਬਾਬਾ ਜੀ ਕਿਤੇ ਸਟੇਜ ਤੇ ਕਥਾ ਤਾਂ ਨਹੀਂ ਕੀਤੀ, ਕਿਤੇ ਮਾਈਕ ਪਕੜ ਕੇ ਉਹਨਾਂ ਚੋਖੇ ਵਖਿਆਨ ਨਹੀਂ ਦਿੱਤੇ, ਤੇ ਨਾ ਉਹਨਾਂ ਚੋਖੇ ਕੋਈ ਲੈਕਚਰ ਦਿੱਤੇ, ਨਾ ਉਹਨਾਂ ਕਲਮ ਚੋਖੀ ਚਲਾਈ। ਅਸਲ ਵਿੱਚ ਸਿੱਖ ਦਾ ਜੀਵਨ ਹੀ ਇੰਨਾ ਪਵਿੱਤਰ ਹੈ ਕਿ ਜਿਸ ਦੇ ਜੀਵਨ ਵਿੱਚ ਗੁਰੂ ਵਰਤਨ ਲੱਗ ਪਵੇ, ਉਹਦੀ ਚੁੱਪ ਪ੍ਰੀਤ ਵਿੱਚ ਕੋਲ ਬੈਠਿਆਂ ਵੀ ਜੀਵਨ ਪਲਟਣੇ ਸ਼ੁਰੂ ਹੋ ਜਾਂਦੇ। ਕਿ ਜੀਵਨ ਹੀ ਜੀਵਨ ਨੂੰ ਪਲਟਦਾ ਹੈ, ਗੱਲਾਂ ਨਹੀਂ। ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਇੱਕ ਫਿਰੈ ਘਨੇਰੇ ਕਰੈ ਗੱਲਾਂ, ਗੱਲੀ ਕਿਨੈ ਨਾ ਪਾਇਆ। ਗੱਲੀ ਖਾਉ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਜਾਂ ਪੜ੍ਹਨਿਆ ਗੱਲੀ ਜੋਗ ਨਾ ਕੋਈ, ਪਰ ਜਿਸ ਅੰਦਰ ਗੁਰੂ ਦਾ ਸ਼ਬਦ ਵਰਤਨ ਲੱਗ ਪਵੇ, ਜੀਵਨ ਵਾਲਾ ਦੂਸਰੇ ਦੇ ਜੀਵਨ ਨੂੰ ਪਲਟ ਜਾਂਦਾ ਹੈ। ਤਾਂ ਹੀ ਗੁਰੂ ਅਰਜਨ ਸਾਹਿਬ ਦੇ ਬਚਨ ਨੇ, ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਉਹਨਾਂ ਦਾ ਸੇਵਾ ਵਾਲਾ ਜੀਵਨ, ਨਾਮ ਸ਼ਬਦ ਕਮਾਈ ਵਾਲਾ ਜੀਵਨ, ਅਨੇਕਾਂ ਰੂਹਾਂ ਦੇ ਜੀਵਨ ਨੂੰ ਉਹ ਬਦਲ ਗਏ। ਤੇ ਜੋ ਵੀ ਉਹਨਾਂ ਦੇ ਜੀਵਨ ਵਿੱਚੋਂ ਬਚਨ ਕਮਾਏਗਾ, ਉਸ ਦਾ ਪਾਰ ਉਤਾਰਾ ਹੋਵੇਗਾ। ਇੰਨੀਆਂ ਕੁ ਬੇਨਤੀਆਂ ਸਿਰਫ ਸੰਖੇਪ ਜਿਹੀਆਂ ਉਹਨਾਂ ਦੇ ਪਵਿੱਤਰ ਚਰਨਾਂ ਵਿੱਚ ਨਤਮਸਤਕ ਹੋਣ ਲਈ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।